ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਲੈ ਕੇ ਆਈ ਹਾਂ ਭੈਣਾਂ ਲਈ ਆਫਰ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਸਾਰੇ ਸੂਟ ਨੇ ਜਿਹੜੇ ਡਿਸਕਾਊਂਟ ਤੇ ਨੇਗੇ। ਜਿਹੜੀਆਂ ਭੈਣਾਂ ਘੱਟ ਮਾਰਜਨ ਦੇ ਵਿੱਚ ਸੂਟ ਲੈਣਾ ਚਾਹੁੰਦੀਆਂ ਨੇਗੀਆਂ ਤਾਂ ਤੁਸੀਂ ਲੈ ਸਕਦੇ ਹੋਗੇ। ਸਾਰੇ ਸੂਟ ਰਹਿਣਗੇ ਜੀ ਪਸ਼ਮੀਨੇ ਦੇ ਗਰਮੀਆਂ ਵਾਲੇ, ਬਹੁਤ ਸੋਹਣਾ ਫੈਬਰਿਕ ਹੈ, ਬ੍ਰਾਂਡ ਦੇ ਸੂਟ ਨੇ, ਵਿਦਆਊਟ ਬ੍ਰਾਂਡ ਕੋਈ ਨਹੀਂ ਹੈਗੇ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋਗੇ, ਜਿੱਦਾਂ ਕਿ ਗ੍ਰੇ ਤੇ ਮਹਿਰੂਨ ਦਾ ਕੰਬੀਨੇਸ਼ਨ ਹੈਗਾ। ਇਹਦੇ ਨਾਲ ਤੁਸੀਂ ਨਾ ਮਹਿਰੂਨ ਕਲਰ ਦਾ ਦੁਪੱਟਾ ਵੀ ਲਗਾ ਸਕਦੇ ਹੋਗੇ, ਜਿੱਦਾਂ ਕਿ ਇਹਦੇ ਵਿੱਚ ਮਹਿਰੂਨ ਹੈਗਾ ਕਲਰ, ਤੇ ਇਹਨੂੰ ਜੇ ਤੁਸੀਂ ਡਾਰਕ ਲਾਈਟ ਦਾ ਕੰਬੀਨੇਸ਼ਨ ਦੇਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਦਾਂ ਬਣਾ ਸਕਦੇ ਹੋ। ਤੇ ਬ੍ਰਾਂਡ ਰਹੇਗਾ ਐਸ ਕੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਪਸ਼ਮੀਨੇ ਦਾ ਸੂਟ ਹੈ। ਤੁਸੀਂ ਮਤਲਬ ਇਹ 'ਤੇ ਲਾਈਨਿੰਗ ਲਗਵਾਉਣੀ ਆ ਤਾਂ ਲਗਵਾਓ, ਨਹੀਂ ਲਗਵਾਉਣੀ ਤਾਂ ਤੁਹਾਡੀ ਆਪਣੀ ਚੁਆਇਸ ਹੈ ਵੀ ਤੁਸੀਂ ਨਹੀਂ ਲਗਵਾਉਣਾ ਚਾਹੁੰਦੇ ਤਾਂ ਨਾ ਲਗਵਾਓ। ਤੇ ਪ੍ਰਾਈਸ ਰਹੇਗਾ ਜੀ ਇੱਕ ਹਜ਼ਾਰ। ਸਾਰੇ ਜਿਹੜੇ ਸੂਟ ਨੇ ਡਿਸਕਾਊਂਟ ਤੇ ਰਹਿਣਗੇ ਅੱਜ ਵਾਲੇ, ਇੱਕ ਹਜ਼ਾਰ ਇਹਦਾ ਪ੍ਰਾਈਸ ਹੈ। ਤੇ ਫਾਸਟਲੀ ਜਿੱਦਾਂ ਜਿੱਦਾਂ ਪੇਮੈਂਟ ਆਈ ਜਾਊਗੀ ਉੱਦਾਂ ਤੁਹਾਡੀ ਬੁਕਿੰਗ ਹੋਈ ਜਾਊਗੀ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਅਵੇਲੇਬਲ ਨੇਗੇ। ਦੂਜਾ ਹੈਗਾ ਜੀ ਬੋਟਲ ਗ੍ਰੀਨ ਕਲਰ, ਕਾਫੀ ਜ਼ਿਆਦਾ ਸੋਹਣਾ ਕਲਰ ਹੈ ਇਹ ਵਾਲਾ ਵੀ, ਤੁਸੀਂ ਦੇਖ ਸਕਦੇ ਹੋਗੇ ਕਲਰ ਕੰਬੀਨੇਸ਼ਨ, ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਬ੍ਰਾਂਡ ਇਹਦਾ ਵੀ ਰਹੇਗਾ ਜੀ ਐਸ ਕੇ, ਤੇ ਇਹਦੇ ਨਾਲ ਵੀ ਵਿਦਆਊਟ ਦੁਪੱਟਾ ਸੂਟ ਹੈ, ਦੁਪੱਟਾ ਕੋਈ ਨਹੀਂ ਹੈਗਾ। ਪ੍ਰਾਈਸ ਇਹਦਾ ਵੀ ਰਹੇਗਾ ਜੀ ਇੱਕ ਹਜ਼ਾਰ, ਪਲੱਸ ਸ਼ਿਪਿੰਗ ਰਹੇਗੀ, ਕੋਈ ਸ਼ਿਪਿੰਗ ਚਾਰजेस ਐਕਸਟਰਾ ਨਹੀਂ ਹੈਗੇ। ਤੇ ਇਸ ਤੋਂ ਬਾਅਦ ਹੈਗਾ ਜੀ, ਇਹ ਵੀ ਰਹੇਗਾ ਜੀ ਪਸ਼ਮੀਨੇ ਦਾ ਸੂਟ ਹੈਗਾ। ਲਓ ਜੀ, ਇੱਦਾਂ ਇਹਦਾ ਪ੍ਰਿੰਟ ਬਣਿਆ ਹੋਇਆ ਹੈਗਾ। ਲਓ ਜੀ, ਤੇ ਇਹਦੀ ਜਿਹੜੀ ਆਪਾਂ ਬਾਟਮ ਤੇ ਆ ਵਰਕ ਕੀਤਾ ਹੋਇਆ ਹੈਗਾ, ਇਹ ਰੈਡੀ ਕਰਵਾ ਕੇ ਰੱਖੇ ਹੋਏ ਸੀਗੇ ਪੀਸ। ਦੇਖੋ ਜੀ, ਇਸ ਤਰ੍ਹਾਂ ਦੀ ਜਿਹੜਾ ਸਲਵਾਰ ਤੇ ਕੰਮ ਹੋਇਆ ਹੈ, ਜ਼ੀਰੋ ਟਾਂਕੇ ਤੇ ਸਾਰਾ ਕੰਮ ਹੋਇਆ ਹੈ। ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਪ੍ਰਾਈਸ ਰਹੇਗਾ ਸਾਢੇ ਬਾਰਾਂ ਸੌ, ਪਲੱਸ ਸ਼ਿਪਿੰਗ ਰਹੇਗੀ। ਤੁਸੀਂ ਕੰਮ ਚੈੱਕ ਕਰੋ, ਨੀਟ ਐਂਡ ਕਲੀਨ ਹੈਗਾ, ਬਹੁਤ ਜ਼ਿਆਦਾ ਸੋਹਣਾ, ਨਾਲ ਮੈਚ ਕਰਦਾ ਆਪਾਂ ਕੰਮ ਕੀਤਾ ਹੋਇਆ ਸਲਵਾਰ ਤੇ। ਠੀਕ ਹੈ ਜੀ, ਇਹਦਾ ਪ੍ਰਾਈਸ ਰਹੇਗਾ ਜੀ ਸਾਢੇ ਬਾਰਾਂ ਸੌ। ਤੇ ਇਹਦਾ ਦੂਜਾ ਕਲਰ ਤੁਸੀਂ ਦੇਖ ਸਕਦੇ ਹੋਗੇ, ਪਿੰਕ ਕਲਰ ਦਾ ਸੂਟ ਹੈਗਾ। ਲਓ ਜੀ, ਤੇ ਇਦਾਂ ਇਹਦੀ ਨਾਲ ਰਹੇਗੀ ਮੈਚਿੰਗ ਸਲਵਾਰ ਰਹੇਗੀ। ਸਲਵਾਰ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਜਿਹੜਾ ਦੂਜਾ ਪੀਸ ਸੀਗਾ ਉਹਦੇ ਉੱਪਰ ਆਪਾਂ ਵਰਕ ਰੈਡੀ ਕਰਵਾ ਕੇ ਰੱਖਿਆ ਸੀਗਾ, ਇਹ ਤੇ ਕੋਈ ਵਰਕ ਨਹੀਂ ਹੈਗਾ। ਇਹਦਾ ਪ੍ਰਾਈਸ ਰਹੇਗਾ ਇੱਕ ਹਜ਼ਾਰ, ਪਲੱਸ ਸ਼ਿਪਿੰਗ ਰਹੇਗੀ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਕੰਬੀਨੇਸ਼ਨ ਹੈਗਾ।
ਇਸ ਤੋਂ ਬਾਅਦ ਹੈਗੇ ਨੇ ਜੀ ਇਟਾਲੀਅਨ ਵੂਲ ਦੇ ਬਹੁਤ ਜ਼ਿਆਦਾ ਸੋਹਣੇ ਗਰਮ ਸੂਟ। ਲਓ ਜੀ, ਇੱਦਾਂ ਦੀਆਂ ਬਾਂਹ ਤੇ ਕੰਮ ਹੋਇਆ ਹੋਇਆਗਾ, ਸਾਰਾ ਜਰੀ ਦਾ ਕੰਮ ਹੋਇਆ ਹੋਇਆ ਜ਼ੀਰੋ ਟਾਂਕੇ ਤੇ। ਤੇ ਜਦੋਂ ਤੁਸੀਂ ਇਹਨੂੰ ਸੂਟ ਨੂੰ ਸਿਲਾਈ ਕਰਾਓਗੇ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਜਿੱਦਾਂ ਕਿ ਇੱਦਾਂ ਦੀ ਤੁਸੀਂ ਪਾਈਪਿੰਗ ਵਗੈਰਾ ਲੈਸ ਲਗਾ ਸਕਦੇ ਹੋਗੇ। ਜ਼ੀਰੋ ਟਾਂਕੇ ਤੇ ਹੀ ਆਪਾਂ ਮੂਰੀਆਂ ਦਾ ਕੰਮ ਰੱਖਿਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਦੇਖੋ ਜੀ, ਇਹ ਸਾਰਾ ਪੌਂਚਿਆਂ ਤੇ ਵਰਕ ਹੋਇਆ ਹੋਇਆ ਹੈਗਾ। ਕੰਮ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸਫਾਈ ਨਾਲ ਹੈ। ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਬਾਰਾਂ ਸੌ ਪਲੱਸ ਸ਼ਿਪਿੰਗ। ਇਹਦਾ ਹੀ ਦੂਜਾ ਪੀਸ ਰਹੇਗਾ, ਪੀਚ ਕਲਰ ਦੇ ਵਿੱਚ ਰੈਡੀ ਹੈਗਾ, ਸੇਮ ਹੀ ਵਰਕ ਹੋਇਆ ਹੋਇਆ ਹੈਗਾ ਜਰੀ ਦਾ। ਬਾਹਾਂ ਦੇ ਉੱਤੇ ਕੰਮ ਹੋਇਆ ਹੋਇਆ, ਜਰੀ ਦਾ ਵਰਕ ਹੋਇਆ ਹੋਇਆ ਹੈਗਾ ਤੇ ਪਲੱਸ ਸਲਵਾਰ ਤੇ ਵੀ ਜਿਹੜਾ ਗਾ ਵਰਕ ਹੋਇਆ ਹੋਇਆ ਹੈਗਾ ਜਰੀ ਦਾ, ਸਾਰਾ ਜ਼ੀਰੋ ਟਾਂਕੇ ਤੇ ਕੰਮ ਹੋਇਆ ਹੋਇਆ ਹੈਗਾ। ਪ੍ਰਾਈਸ ਇਹਦਾ ਵੀ ਰਹੇਗਾ ਜੀ ਸਾਢੇ ਬਾਰਾਂ ਸੌ। ਇਟਾਲੀਅਨ ਵੂਲ ਦਾ ਸਟੱਫ ਰਹੇਗਾ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਬਾਵਾ ਪੀਚ ਦੇ ਵਿੱਚ ਇੱਕ ਹੋਰ ਆਰਟੀਕਲ ਦਿਖਾਉਣੀ ਹੈਗੀ। ਲਓ ਜੀ, ਇੱਦਾਂ ਇਹ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਇਹਦਾ ਵੀ। ਇਟਾਲੀਅਨ ਵੂਲ ਗਰਮ ਸੂਟ ਨੇਗੇ। ਇਹਦੇ ਉੱਪਰ ਕੋਈ ਵਰਕ ਨਹੀਂ ਹੈਗਾ, ਸਲਵਾਰ ਤੇ ਵਿਦਆਊਟ ਵਰਕ ਹੈ। ਪ੍ਰਾਈਸ ਰਹੇਗਾ ਇੱਕ ਹਜ਼ਾਰ ਪਲੱਸ ਸ਼ਿਪਿੰਗ ਰਹੇਗੀ। ਤੇ ਇਹਦੇ ਵਿੱਚ ਇੱਕ ਹੋਰ ਕਲਰ ਹੈਗਾ, ਤੁਸੀਂ ਕਲਰ ਚੈੱਕ ਕਰ ਸਕਦੇ ਹੋਗੇ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਪੀਸ ਹੈਗਾ ਫਰੋਜ਼ੀ ਕਲਰ ਦਾ। ਲਓ ਜੀ, ਦੇਖ ਸਕਦੇ ਹੋਗੇ, ਇਟਾਲੀਅਨ ਵੂਲ ਦਾ ਫੈਬਰਿਕ ਹੈ, ਬਹੁਤ ਜ਼ਿਆਦਾ ਸੋਹਣਾ। ਤੇ ਨਾਲ ਰਹੇਗੀ ਇਸ ਤਰ੍ਹਾਂ ਦੀ ਸਲਵਾਰ ਰਹੇਗੀ। ਲਓ ਜੀ, ਪ੍ਰਾਈਸ ਰਹੇਗਾ ਇੱਕ ਹਜ਼ਾਰ ਇਹਦਾ ਵੀ ਪਲੱਸ ਸ਼ਿਪਿੰਗ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ। ਜਿੱਦਾਂ ਕਿ ਤੁਸੀਂ ਘਰ ਪਾਉਣ ਨੂੰ ਜਾਂ ਥੋੜ੍ਹਾ ਬਹੁਤਾ ਤੁਸੀਂ ਬਾਹਰ ਅੰਦਰ ਜਾਣਾ, ਉੱਦਾਂ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਨੇਗੇ। ਇਸ ਤੋਂ ਬਾਅਦ ਆ ਜਾਊਗਾ ਜੀ ਸ਼ਿਮਰ ਦਾ ਸੂਟ। ਲਓ ਜੀ, ਦੇਖ ਸਕਦੇ ਹੋ, ਇਹਦੇ ਨਾਲ ਦਾ ਮੇਰੇ ਸੂਟ ਵੀ ਵੀਅਰ ਕੀਤਾ ਹੋਇਆ, ਪਰ ਮੈਂ ਪੈਚ ਲਗਾ ਕੇ ਵਰਕ ਕਰਵਾਇਆ ਸੀਗਾ। ਤੇ ਇਹ ਤੁਸੀਂ ਮਤਲਬ ਇਦਾਂ ਲੈ ਸਕਦੇ ਹੋ ਵਿਦਆਊਟ ਵਰਕ। ਇਹ ਇੱਕ ਹਜ਼ਾਰ ਦਾ ਸੂਟ ਹੈ ਵਾਲਾ, ਬਹੁਤ ਜ਼ਿਆਦਾ ਸੋਹਣਾ ਗਰਮ ਸੂਟ ਹੈਗਾ, ਕੋਈ ਸ਼ਰਿੰਕ ਨਹੀਂ ਹੁੰਦਾ, ਕੋਈ ਕੰਪਲੇਂਟ ਨਹੀਂ ਹੈਗੀ ਸੂਟ ਦੀ।
ਇਸ ਤੋਂ ਬਾਅਦ ਇਹ ਜੀ ਰਹਿ ਗਿਆ ਸੀਗਾ, ਇਹਦੇ ਨਾਲ ਦੇ ਮੈਂ ਦੋ ਕਲਰ ਤੁਹਾਨੂੰ ਦਿਖਾ ਚੁੱਕੀ ਹਾਂ। ਅਗਲਾ ਕਲਰ ਇਹ ਵਾਲਾ ਦੇਖੋ, ਕਿੰਨਾ ਪਿਆਰਾ ਕਲਰ ਹੈਗਾ ਤੇ ਬਾਟਮ ਇਹਦੀ ਇਹ ਰਹੂਗੀ, ਕੋਈ ਵਰਕ ਨਹੀਂ ਹੈਗਾ ਤੇ ਬਾਟਮ ਤੇ। ਇੱਕ ਹਜ਼ਾਰ ਇਹਦਾ ਪ੍ਰਾਈਸ ਹੈ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਅੱਜ ਵਾਲੇ ਸੂਟਾਂ ਦੇ, ਪ੍ਰਾਈਸ ਵੀ ਬਹੁਤ ਜੈਨੂਅਨ ਨੇਗੇ, ਸਾਰੇ ਡਿਸਕਾਊਂਟ ਤੇ ਨੇਗੇ। ਇਸ ਤੋਂ ਬਾਅਦ ਤੁਹਾਨੂੰ ਮਿਲੂਗਾ ਜੀ ਸ਼ਾਲ ਸੂਟ ਇਦਾਂ ਦਾ। ਦੇਖੋ, ਨੈਕ ਤੇ ਵਰਕ ਹੋਇਆ ਹੋਇਆ, ਪੱਟੀ ਸਾਰੀ ਵਰਕ ਹੋਈ ਹੋਈ ਹੈਗੀ ਨੈਕ ਤੇ, ਤੇ ਪਲੱਸ ਘੇਰਾ ਆ ਜਾਊਗਾ। ਲਓ ਜੀ, ਘੇਰੇ ਤੇ ਪੱਟੀ ਆ ਜਾਊਗੀ। ਜਿਹੜੀ ਆ ਚੀਜ਼ ਹੈ, ਇਹ ਸਾਰੀਆਂ ਬਾਹਾਂ ਨੇਗੀਆਂ। ਦੇਖੋ, ਫਰੰਟ ਬੈਕ, ਬੈਕ ਇਦਾਂ ਗੀ ਇਹਦੀ। ਬਹੁਤ ਜ਼ਿਆਦਾ ਸੋਹਣਾ ਪੀਸ ਹੈਗਾ ਤੇ ਨਾਲ ਬਹੁਤ ਸੋਹਣਾ ਖੁੱਲਾ ਡੁੱਲਾ ਚੁੰਨੀ ਵਰਗਾ ਸ਼ਾਲ ਬਣਿਆ ਹੋਇਆ ਹੈਗਾ, ਦੇਖੋ ਇਸ ਤਰ੍ਹਾਂ, ਤੇ ਨਾਲ ਰਹੇਗੀ ਪਸ਼ਮੀਨੇ ਦੀ ਬਾਟਮ। ਇੱਕ ਹਜ਼ਾਰ ਇਹਦਾ ਪ੍ਰਾਈਸ ਹੈਗਾ। ਲਓ ਜੀ, ਤੇ ਲਾਸਟ ਸੂਟ ਆ ਜਾਊਗਾ ਜੀ। ਬਹੁਤ ਸੋਹਣਾ ਰਾਮ ਟੈਕਸ ਦਾ ਆਰਟੀਕਲ ਹੈ, ਚੈੱਕ ਦੇ ਵਿੱਚ ਹੈਗਾ। ਕਾਫੀ ਭੈਣਾਂ ਮੇਰੇ ਤੋਂ ਮੰਗ ਰਹੀਆਂ ਸੀ ਚੈੱਕ ਦੇ ਵਿੱਚ ਸੂਟ। ਲਓ ਜੀ, ਬਸ ਆਪਣੇ ਕੋਲੇ ਲਾਸਟ ਸੂਟ ਹੈ ਕਾਫੀ ਕਲਰ ਦਾ। ਪ੍ਰਾਈਸ ਰਹੇਗਾ ਸਾਢੇ ਬਾਰਾਂ ਸੌ ਇਹਦਾ, ਪਲੱਸ ਸ਼ਿਪਿੰਗ। ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਸੀਗੇ, ਪ੍ਰਿੰਟ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਸੀਗੇ ਤੇ ਸਾਰੇ ਸੂਟ ਨੇਗੇ ਆਪਾਂ ਜਿਹੜੇ ਲੈਸ ਤੇ ਲਗਾਏ ਨੇ। ਜਿੱਦਾਂ ਜਿੱਦਾਂ ਭੈਣਾਂ ਦੀ ਬੁਕਿੰਗ ਆਈ ਜਾਊਗੀ, ਉਦਾਂ ਉਦਾਂ ਆਪਾਂ ਸੂਟ ਰੱਖੀ ਜਾਵਾਂਗੇ, ਪੇਮੈਂਟ ਆਈ ਜਾਊਗੀ, ਉਦਾਂ ਦਾ ਆਪਾਂ ਸਾਰੇ ਸੂਟ ਉਦਾਂ ਦਾ ਰੱਖੀ ਜਾਵਾਂਗੇ। ਅੱਗੇ ਆਪਾਂ ਪੇਮੈਂਟ ਇੱਕ ਦੋ ਦਿਨਾਂ ਲਈ ਡਿਲੇ ਕਰ ਦਿੰਦੇ ਸੀਗੇ, ਪਰ ਹੁਣ ਨਹੀਂ ਕਰਦੇ, ਕਿਉਂਕਿ ਕਈ ਭੈਣਾਂ ਹਨਾ ਦੋ ਤਿੰਨ ਦਿਨ ਕਹਿ ਕੇ ਸੂਟ ਸਕਿਪ ਕਰ ਦਿੰਦੀਆਂ ਸੀ ਵੀ ਸਾਡਾ ਰੱਖ ਕੇ, ਫਿਰ ਹੋਰ ਭੈਣਾਂ ਨੂੰ ਵੀ ਚਾਹੀਦੇ ਹੁੰਦੇ ਸੀਗੇ ਸੂਟ, ਉਹਦੇ ਕਰਕੇ ਹਨਾ ਉਹ ਵੀ ਰਹਿ ਜਾਂਦੀਆਂ ਸੀ ਵਿਚਾਰੀਆਂ। ਤਾਂ ਕਰਕੇ ਹੁਣ ਆਪਾਂ ਜਿਹੜਾ ਪੇਮੈਂਟ ਹੈਗੀ ਨਾਲ ਦੀ ਨਾਲ ਹੀ ਰੱਖੀ ਹੋਈ ਹੈ ਵੀ ਸੂਟ ਦੀ ਪੇਮੈਂਟ ਕਰੋ ਤੇ ਆਪਣਾ ਸੂਟ ਚੱਕੋ ਜੀ, ਤੇ ਅਸੀਂ ਨਾਲ ਦੀ ਨਾਲ ਪਾਰਸਲ ਕਰ ਦਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।